ਹੱਥ ਵੱਢ ਦੋ, ਉਹ ਵੱਢ ਦੋ ਮੇਰੇ ਹੱਥ ਨੂੰ। ਲੋ ਜੀ ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਹਾਂ Aloo matar। ਠੀਕ ਹੈ, ਸਭ ਤੋਂ ਪਹਿਲੇ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਇੰਨਾ ਕੁ ਪਾ ਲਿਆ ਆਪਾਂ, ਥੋੜ੍ਹਾ ਜਿਹਾ ਆਪਣੇ ਹਿਸਾਬ ਦੇ ਨਾਲ ਜਿੰਨਾ ਕੁ ਤੁਸੀਂ ਖਾਂਦੇ ਹੋ। ਠੀਕ ਹੈ, ਇਸ ਤੋਂ ਬਾਅਦ ਪਾਵਾਂਗੇ ਆਪਾਂ ਜੀਰਾ। ਲੋ ਜੀ ਦੋਸਤੋ, ਆਪਾਂ ਪਾਉਣ ਲੱਗੇ ਜੀਰਾ, ਥੋੜ੍ਹਾ ਜਿਹਾ ਜੀਰਾ ਪਾ ਲਿਆ ਜੀ। ਠੀਕ ਹੈ ਜੀ, ਹੁਣ ਪਾਵਾਂਗੇ ਤੇਜ਼ ਪੱਤਾ। ਠੀਕ ਹੈ, ਥੋੜ੍ਹਾ ਜਿਹਾ ਇਹਨੂੰ ਹੋ ਲੈਣ ਦਿਓ। ਲੋ ਜੀ ਦੋਸਤੋ, ਆਪਣਾ ਤੇਲ ਭੁੰਨ ਹੋ ਗਿਆ। ਉਸ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼। ਚਾਰ ਪਿਆਜ਼ ਕੱਟੇ ਆ, ਠੀਕ ਹੈ, ਬਰੀਕ ਬਰੀਕ, ਇਹਨੂੰ ਪਾਵਾਂਗੇ ਆਪਾਂ। ਖਲਾਰੇ ਪਿਆਜ਼ ਲਈ ਦੋਸਤੋ। ਲੋ ਜੀ ਦੋਸਤੋ, ਪਿਆਜ਼ਾਂ ਨੇ ਤਾਂ ਲੜਾਈ ਛੇੜਤੀ ਸੀ। ਨਾਲ ਹੀ ਆਪਾਂ ਲੱਗਦੇ ਹੱਥ ਪਾ ਦੇਵਾਂਗੇ ਟਮਾਟਰ। ਟਮਾਟਰ, ਠੀਕ ਹੈ ਜੀ, ਟਮਾਟਰ ਪਾਤੇ ਜੀ। ਇੱਕ ਹੱਥ ਨਾਲ ਕੁਕਿੰਗ ਤੇ ਇੱਕ ਹੱਥ ਨਾਲ ਫੋਨ ਫੜੇ ਦਾ ਏ। ਥੋੜ੍ਹੇ ਜਿਹਾ ਕਰਾਂਗੇ ਗੈਸ ਨੂੰ ਸਲੋ। ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ, ਜਿਹੜਾ ਕਿ ਮੈਂ ਇੱਥੇ ਕੁੱਟ ਲਿਆ ਸੀਗਾ ਪਹਿਲੇ ਹੀ। ਠੀਕ ਹੈ, ਚੰਗੀ ਤਰ੍ਹਾਂ ਕੁੱਟ ਕੇ ਪਾਤਾ ਸੀ। ਲਓ ਜੀ, ਹੁਣ ਇਹਨੂੰ ਵੀ ਮਿਕਸ ਕਰ ਲਾਂਗੇ। ਧੂਏ ਦੇ ਕਰਕੇ ਨਾ ਥੋੜ੍ਹਾ ਜਿਹਾ ਬਲਰ ਹੁੰਦਾ ਆ ਫੋਨ, ਹੈ ਨਾ, ਥੋੜ੍ਹਾ ਦੂਰ ਰੱਖਾਂਗੇ। ਹਾਂਜੀ ਦੋਸਤੋ, ਉਸ ਤੋਂ ਬਾਅਦ ਪਾਵਾਂਗੇ ਆਪਾਂ ਮਿਰਚਾਂ। ਦੋ ਮਿਰਚਾਂ ਮੈਂ ਸਾਬਤੀਆਂ ਰੱਖੀਆਂ ਤੇ ਦੋ ਮਿਰਚਾਂ ਮੈਂ ਕੱਟ ਲਈਆਂ। ਦੇਖ ਸਕਦੇ ਹੋ ਨਜ਼ਾਰੇ, ਖੁਸ਼ਬੂ ਵਧੀਆ ਆ ਰਹੀ ਹੈ। ਹੁਣ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਜ਼ਿਆਦਾ ਨਹੀਂ ਪਾਉਣਾ, ਮੁੜ ਕੇ ਫਿਰ ਘਾਟਾ ਹੋ ਜੂ ਆਪਾਂ ਨੂੰ, ਬਾਅਦ 'ਚ ਫਿਰ ਹੋ ਜਾਂਦਾ ਹੁੰਦਾ ਸਾਰਾ ਹਿਸਾਬ ਕਿਤਾਬ। ਉਸ ਤੋਂ ਬਾਅਦ ਪਾਵਾਂਗੇ ਮਿਰਚ ਸਵਾਦ ਅਨੁਸਾਰ, ਥੋੜ੍ਹੀ ਜਿਹੀ ਹਲਦੀ। ਇਹ ਪਤਾ ਨਹੀਂ ਮੈਨੂੰ ਨਾਮ ਨੂਮ ਨਹੀਂ ਪਤਾ ਇਹਦਾ ਭਾਈ। ਅਤੇ ਆਹ ਦੇਖੋ ਜੀ, ਆਹ ਵੀ ਕੋਈ ਮਸਾਲਾ ਹੈ ਜੀ, ਆਪਣੇ ਹਿਸਾਬ ਨਾਲ ਪਾ ਲਿਆ, ਬਾਅਦ ਜੋ ਮਰਜ਼ੀ ਹੁੰਦਾ ਰਹੇ, ਆਪਾਂ ਨੂੰ ਕਿਹੜੀ ਟੈਨਸ਼ਨ ਆ, ਆਪਾਂ ਹੀ ਖਾਣਾ ਇਕੱਲੇ ਨੇ।
ਇਸ ਤਰ੍ਹਾਂ ਕੁਛ ਨਜ਼ਾਰਾ। ਤੇ ਨਾਲ ਹੀ ਆਪਾਂ ਬਿਨਾਂ ਦੇਰ ਕੀਤੇ ਆਲੂ ਚਾਰ ਕੱਟੇ ਨੇ ਵੱਡੇ ਵੱਡੇ, ਠੀਕ ਹੈ, ਇਹ ਪਾ ਲਵਾਂਗੇ। ਓਹੋ, ਲੜਾਈ ਹੋ ਗਈ ਓਏ ਆਲੂਆਂ ਦੀ। ਕਿੱਥੇ ਗਿਆ ਕੋਈ? ਕਿੱਥੇ ਆ? ਇੱਥੇ ਆ ਜੀ, ਆ ਜਾ ਫਿਰ। ਕਿੱਥੇ ਚਲੇ ਗਏ? ਮਾਮਾ ਭੱਜੀ ਜਾਂਦੇ ਆ। ਲਓ ਜੀ ਦੋਸਤੋ, ਕੁਛ ਇਸ ਤਰ੍ਹਾਂ ਆਪਾਂ ਰਗੜ ਦੇਣਾ ਕੰਮ ਆਲੂਆਂ ਦੇ ਨਾਲ। ਦੇਸੀ ਬਲੌਗ ਆ ਸਾਡਾ ਜੀ, ਮਾਈਂਡ ਨਾ ਕਰਿਓ। ਲਓ ਜੀ, ਤੇ ਲੱਗਦੇ ਹੱਥ ਆਪਾਂ ਪਾ ਲਾਂਗੇ। ਦੇਖੋ ਜੀ, ਖਲਾਰਾ ਕਿੰਨਾ ਪੈ ਗਿਆ ਸਾਡੇ ਕੋਲੋਂ, ਬੋਲਣ ਵਾਲਾ ਕੋਈ ਨਹੀਂ। ਨਾਲ ਹੀ ਆਪਾਂ ਪਾ ਦਾਂਗੇ ਮਟਰ, ਮਟਰ ਪਾ ਦਾਂਗੇ ਜੀ ਦੋਸਤੋ। ਲਓ ਜੀ, ਚੱਕ ਦੇ ਮਟਰ। ਉਸ ਤੋਂ ਬਾਅਦ ਦੋਸਤੋ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਪ੍ਰੋਪਰਲੀ ਮਿਕਸ ਕਰਨਾ ਹੈ ਦੋਸਤੋ। ਇਹਨੂੰ ਮਾੜਾ ਜਿਹਾ ਭੁੰਨਣ ਦੇਵਾਂਗੇ ਇਦਾਂ ਹੀ। ਚੱਕ ਦੇ ਫੱਟੇ, ਨੱਪ ਦੇ ਕਿੱਲੀ। ਖੁਸ਼ਬੂ ਆ ਰਹੀ ਥੋੜੀ ਜਿਹੀ ਵਧੀਆ ਜੀ। ਬਾਕੀ ਦੋਸਤੋ, ਮੈਨੂੰ ਮਸਾਲਿਆਂ ਦਾ ਪਤਾ ਨਹੀਂ ਹੈ ਕਿਹੜੇ ਮਸਾਲੇ ਪਾਏ ਆ। ਸ਼ਾਇਦ ਇੱਕ ਗਰਮ ਮਸਾਲਾ ਹੈ ਤੇ ਇੱਕ ਥੋੜਾ ਜਿਹਾ ਆਮਚੂਰ ਆ। ਨਹੀਂ ਦੋਸਤੋ, ਮੈਨੂੰ ਸੱਚੀ ਨਹੀਂ ਪਤਾ ਕਿਹੜੇ ਕਿਹੜੇ ਮਸਾਲੇ ਆ। ਤੁਸੀਂ ਆਪ ਹੀ ਦੱਸ ਦਿਓ ਕਿਹੜੇ ਮਸਾਲੇ ਪਾਤੇ ਮੈਂ। ਪਏ ਸੀਗੇ, ਮੈਂ ਪਾਤੇ। ਵੈਸੇ ਖੁਸ਼ਬੂ ਵਧੀਆ ਆ ਰਹੀ ਹੈ ਦੋਸਤੋ। ਪੈਂਦੀ ਹੈ ਧੱਕ ਚੈਂਪੀਅਨ। ਨਜ਼ਾਰਾ ਆ ਗਿਆ ਵੀ, ਆਪਣੇ ਹੱਥ ਦੀ ਬਣੀ ਚੀਜ਼ ਦਾ ਨਜ਼ਾਰਾ ਹੀ ਕੁਛ ਹੋਰ। ਵਾਓ, ਹਲਕਾ ਜਿਹਾ ਨਮਕ ਦਾ ਨਿਸ਼ਾਨ, ਉਹ ਹਲਕਾ ਜਿਹਾ ਨਮਕ ਹੋਰ ਪਾ ਲੈਂਦੇ ਆ ਜੀ। ਲੈ ਲਈਏ ਜੀ। ਸ਼ਾਇਦ ਮੈਂ ਚਾਵਲ ਖਾਵਾਂਗਾ, ਚਾਵਲ ਦੇ ਵਿੱਚ ਨਮਕ ਥੋੜਾ ਜ਼ਿਆਦਾ ਹੀ ਹੋਣਾ ਚਾਹੀਦਾ, ਫਿਰ ਘੱਟ ਜਾਂਦਾ ਹੈ। ਥੋੜੀ ਸੀ ਡਾਲेंगे ਮਿਰਚੀ, ਉਹ ਜ਼ਿਆਦਾ ਨਾ ਪਾਣੀ, ਮੁੜ ਕੇ ਮਾਮਾ ਸਵੇਰੇ ਔਖਾ ਹੋਏਗਾ। ਹਾਂਜੀ ਦੋਸਤੋ, ਕੁਝ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਵਾਓ, ਹੈ ਨਾ ਨਜ਼ਾਰੇਦਾਰ ਬਣ ਗਈ ਸਬਜ਼ੀ, ਹੁਣ ਖਾ ਲਈਏ। ਅਜੇ ਟਾਈਮ ਲੱਗਣਾ ਦੋਸਤੋ।
ਹਾਂਜੀ ਦੋਸਤੋ, ਮਾੜਾ ਜਿਹਾ ਆਪਾਂ ਭੁੰਨ ਲਿਆ ਮਸਾਲਾ ਵੀ, ਆਲੂ ਵੀ ਥੋੜ੍ਹੇ ਜਿਹੇ, ਠੀਕ ਹੈ, ਅੱਧ ਪੱਕੇ ਕਰ ਲਏ ਆਪਾਂ। ਹੁਣ ਪਾਵਾਂਗੇ ਆਪਣੇ ਹਿਸਾਬ ਨਾਲ ਪਾਣੀ। ਜਿੰਨਾ ਕੁ ਤੁਹਾਨੂੰ ਪਾਣੀ ਚਾਹੀਦਾ ਉਨਾ ਤੁਸੀਂ ਪਾ ਸਕਦੇ ਹੋ। ਮੈਂ ਤਾਂ ਇੱਕ ਗਲਾਸ ਪਾਣੀ ਪਾਇਆ ਕਿਉਂਕਿ ਮੈਂ ਚਾਵਲ ਖਾਣੇ, ਤਰੀ ਵਾਲੇ ਮੈਨੂੰ ਪਸੰਦ ਆ। ਠੀਕ ਹੈ ਦੋਸਤੋ, ਹੁਣ ਦੇਖਦੇ ਹਾਂ, ਹੁਣ ਲਾਵਾਂਗੇ ਕੁੱਕਰ ਦਾ ਢੱਕਣ। ਢੱਕਣ ਲਾ ਕੇ ਦੋ ਸੀਟੀਆਂ ਵਜਾਵਾਂਗੇ, ਉਸ ਤੋਂ ਬਾਅਦ ਖਾਵਾਂਗੇ। ਲੋ ਜੀ ਦੋਸਤੋ, ਭਾਫ ਸਾਰੀ ਨਿਕਲ ਗਈ ਹੈ। ਖੋਲ੍ਹ ਕੇ ਦੇਖਦੇ ਹਾਂ ਕਿੱਦਾਂ ਦਾ ਬਣਿਆ ਆਪਣਾ ਅਜੂਬਾ। ਵਾਹ ਵੀ ਵਾਹ, ਲੈ ਵੀ ਮਿੱਤਰੋ, ਓਏ ਹੋਏ ਫਸ ਗਿਆ ਓਏ। ਲੋ ਜੀ ਦੋਸਤੋ, ਮਿਸ਼ਨ ਹੋ ਗਿਆ ਆਪਣਾ ਕਾਮਯਾਬ। ਚੈੱਕ ਕਰੋ ਦੋਸਤੋ, ਓ ਵਾਹ ਵੇ ਵਾਹ, ਤਰੀ ਚੈੱਕ ਕਰੋ ਦੋਸਤੋ, ਆਲੂ ਵੀ ਭੁੰਨ ਹੋ ਗਏ ਜੀ। ਲੈ ਵੀ ਦੋਸਤੋ, ਖਾ ਕੇ ਦੇਖੋ। ਲਓ ਜੀ ਦੋਸਤੋ, ਤੁਸੀਂ ਵੀ ਬਣਾ ਸਕਦੇ ਆ Aloo matar ਆਪਣੇ ਹਿਸਾਬ ਦੇ ਨਾਲ। ਠੀਕ ਹੈ ਜੀ, ਜੋ ਤੁਸੀਂ ਪਾਣਾ ਪਾ ਲਓ। ਠੀਕ ਹੈ, ਲੂਣ ਮਿਰਚ ਜਿੱਦਾਂ ਆਪਣੇ ਹਿਸਾਬ ਨਾਲ ਪਾਣੀ ਆ ਪਾ ਲਓ। ਮੈਂ ਆਪਣੇ ਹਿਸਾਬ ਨਾਲ ਪਾ ਲਿਆ। ਹੁਣ ਚੈੱਕ ਕਰਨੀ ਹੈ ਖਾਣ ਯੋਗ ਹੈ ਕਿ ਨਹੀਂ ਹੈ। ਠੀਕ ਹੈ ਨਾ ਦੋਸਤੋ, ਖਾ ਕੇ ਦੇਖਦੇ ਹਾਂ ਦੋਸਤੋ ਕੀ ਆਪਾਂ ਸ਼ੈ ਬਣਾਈ ਹੈ। ਅਦਰਕ ਲਸਣ ਵਾਧੂ ਪਾ ਲਿਆ ਮੈਂ। ਵਾਹ ਓ ਵਾਹ ਓ ਵਾਹ ਓ ਵਾਹ ਓ ਵਾਹ, ਕੀ ਸ਼ੈ ਬਣਾਤੇ। ਓਏ ਮੇਰੇ ਹੱਥ ਵੱਢ ਦੋ, ਉਹ ਵੱਢ ਦੋ ਮੇਰੇ ਹੱਥ, ਮੇਰੇ ਹੱਥ ਵੱਢ ਦੋ। ਹੂੰ ਵੱਢ ਦੋ ਮੇਰੇ ਹੱਥ। ਓਹੋ, ਮੈਂ ਬਣਾਈ। ਓਹੋ, ਖਾਓ ਦੋਸਤੋ, ਤੁਸੀਂ ਵੀ ਖਾਓ। ਤੇ ਚਲੋ ਦੋਸਤੋ, ਆਪਾਂ ਹੁਣ ਚਾਵਲ ਵੀ ਧਰ ਲਏ ਆ। ਚਾਵਲ ਦਾ ਚੇਤਾ ਭੁੱਲ ਗਿਆ ਸੀਗਾ। ਤੇ ਮੈਂ ਖਾਣਾ ਜੀ ਰੋਟੀ ਪਾਣੀ। ਠੀਕ ਹੈ ਜੀ, ਤੁਸੀਂ ਵੀ ਇੰਜੋਏ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।